ਲੈ ਅਖਤਰ, ਪਹਿਲਾਂ ਮੈਂ ਮਾਰਦੇ ਤੂੰ ਗੱਡੀਆਂ ਤੇ ਝਾਤ, ਉਸ ਤੋਂ ਬਾਅਦ ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ ਤੇ ਆਪਾਂ ਇਹਦੇ ਬਾਰੇ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਬਾਈ ਜੀ?
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਲਓ ਜੀ, ਬਹੁਤ ਵਧੀਆ, ਕਿਰਪਾ ਜੀ ਬਾਬਾ ਜੀ ਦੀ। ਤੇ ਲਓ ਜੀ, ਇੱਕ ਵਾਰ ਫੇਰ ਆਪਾਂ ਸੁਖਮਨੀ ਮੋਟਰਸ ਤੇ ਦੁਬਾਰੇ ਪਹੁੰਚੇ ਆ ਤੇ ਬਾਕੀ ਆਪਾਂ ਲੈਣੇ ਆ ਫੁੱਲ ਜਾਣਕਾਰੀ। ਬਾਈ ਜੀ, ਆਜੋ ਫਿਰ, ਇੱਥੋਂ ਹੀ ਕਰ ਦਿੰਦੇ ਆ ਸਟਾਰਟ ਜੀ ਆਪਾਂ।
ਐਸ ਐਸ ਤੋਂ ਕਰ ਲੈਂਦੇ ਜੀ।
ਲਓ ਜੀ, ਆਜੋ ਜੀ। ਲਓ ਬਾਈ ਜੀ, ਇਹ ਦੱਸੋ ਜੀ, ਆਪਾਂ ਪਹਿਲੀ ਗੱਡੀ ਕਿਹੜੀ ਆ ਗਈ ਜੀ ਆਪਣੇ ਕੋਲੇ?
ਇਹ ਇਹ ਬਰੀਜਾ ਦੋ ਹਜ਼ਾਰ ਸੋਲਾਂ ਮਾਡਲ Z D ਹੈ ਜੀ।
Z D I ਜੀ, ਦੋ ਹਜ਼ਾਰ ਸੋਲਾਂ।
ਹਾਂ, ਚੁਹੱਤਰ ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਟਾਇਰ ਬਿਲਕੁਲ ਨਵੇਂ ਨੇ। ਠੀਕ ਹੈ ਜੀ।
ਦੇਖ ਸਕਦੇ ਹੋ ਜੀ। ਹਾਂਜੀ,
ਸ਼ੀਟ ਕਵਰ ਬਿਲਕੁਲ
ਜਮਾ ਨਾਲ ਦੀ ਆ ਗਈ ਸਾਰੀ ਚੀਜ਼ ਓਰੀਜਨਲ।
ਬਿਲਕੁਲ ਨਵੇਂ, ਇਸ ਮੌਕੇ ਦੇ ਬਿਲਕੁਲ ਕੋਈ ਉਹ ਨਹੀਂ।
ਠੀਕ ਹੈ ਜੀ, ਪੂਰੀ ਘੈਂਟ ਚੀਜ਼ ਹੈ ਜੀ, ਬਹੁਤ ਸੋਹਣੀ ਗੱਡੀ ਪਈ ਹੈ ਜੀ, ਪੂਰੀ ਸਾਫ਼ ਪਈ ਹੈ ਜੀ, ਹਨਾ?
ਹਾਂਜੀ, ਓਕੇ ਹੈ ਜੀ, ਓਕੇ ਵੀ।
ਹਾਂਜੀ ਹਾਂ, ਤੇ
ਪਹਿਲਾਂ ਜੇ ਕਿਸੇ ਨੂੰ ਇਹ ਵੀ ਹੈ ਨਾ ਵੀ ਪਤਾ ਨਹੀਂ ਘੱਟ ਚੱਲੀ ਹੈ, ਕਿਉਂ ਹੈ, ਏਜੰਸੀ ਆਰਸੀ ਲਿਜਾਓ, ਏਜੰਸੀ ਚੈੱਕ ਕਰਾ ਲਓ, ਤਸੱਲੀ ਕਰ ਲੈਣਗੇ, ਫਿਰ ਲੈ ਲੈਣਗੇ, ਕੋਈ ਦਿੱਕਤ ਨਹੀਂ ਆਪਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਬਾਈ ਜੀ ਹੋਰੀ ਕਹਿੰਦੇ ਪਹਿਲਾਂ ਨਾ ਤੁਸੀਂ ਲਿਜਾ ਕੇ ਇਹਦਾ ਜਿਹੜਾ ਰਿਕਾਰਡ ਹੈ ਚੈੱਕ ਕਰਾ ਸਕਦੇ ਹੋ, ਬਕਾਇਦਾ ਰਿਕਾਰਡ ਚੈੱਕ ਕਰਾ ਕੇ ਫਿਰ ਗੱਡੀ ਲੈ ਕੇ ਜਾਓ।
ਹਾਂ ਹਾਂ, ਕਰ ਕਰ ਲਾਂਗੇ। ਹਾਂ ਜੀ।
ਤੇ ਬਾਈ ਜੀ, ਇਹਦਾ ਆਪਾਂ ਕੀ ਰੇਟ ਛੱਡਾਂਗੇ ਜੀ ਆਪਾਂ?
ਇਹ ਸਵਾ ਛੇ ਲੱਖ ਰੁਪਏ ਦੀ ਤੁਹਾਨੂੰ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਮਾਰ।
ਬਾਕੀ ਮੌਕੇ ਤੇ ਜ਼ਰੂਰ ਹੋ ਜੂ, ਕਈ ਵਾਰੀ ਰੇਟ ਤੁਹਾਨੂੰ ਐਂ ਜੇ ਲੱਗਦਾ ਮਾੜਾ ਮੋਟਾ ਵੀ ਉਹਦੇ ਤੇ ਹੋ ਜਾਂਦੀ ਹੁੰਦੀ ਹੈ ਸਾਈਡ।
ਹਾਂ, ਉਹਦਾ ਕਾਰਨ ਕੀ ਹੁੰਦਾ ਨਾ ਜੀ, ਇੱਕ ਗੱਡੀ ਦੀ ਕੰਡੀਸ਼ਨ ਤੇ ਨਿਰਭਰ ਹੁੰਦਾ।
ਹਾਂਜੀ ਹਾਂਜੀ
ਰੇਟ ਤੁਹਾਨੂੰ ਸੋਲਾਂ ਮਾਡਲ ਦਾ ਇਹ ਤੋਂ ਘੱਟ ਵੀ ਮਿਲੂਗਾ, ਪਰ ਉਹ ਕੰਡੀਸ਼ਨ ਉਹਦੀ ਉਸ ਉਹਦੀ ਹਾਂ, ਉਹ ਚੀਜ਼ ਦੇ ਉੱਤੇ ਬਹੁਤ ਹੁੰਦਾ।
ਹਾਂਜੀ, ਉਸ ਬਿਲਕੁਲ ਜੀ। ਬਾਕੀ ਹਾਂਜੀ, ਜਿਹੜੇ ਭਰਾ ਨੂੰ ਗੱਡੀ ਪਸੰਦ ਆਉਂਦੀ ਆ, ਆ ਜਾਓ, ਰੇਟ ਆਟੋਮੈਟਿਕਲੀ ਬਣ ਜਾਊਗਾ ਜਿਹੜੇ ਇਸ ਚੀਜ਼ ਦੀ ਵਿਚਾਰ ਹੋਈ ਹੈ।
ਹਾਂ, ਜਦੋਂ ਕੰਡੀਸ਼ਨ ਦੇਖੂਗਾ ਜੀ, ਆਟੋਮੈਟਿਕ ਹੋਊਗਾ।
ਹਾਂਜੀ ਹਾਂ। ਲਓ ਜੀ, ਫਿਰ ਇੱਧਰਲੇ ਪਾਸੇ ਆ ਗਈ ਜੀ ਆਪਣੇ ਕੋਲੇ ਕਰੇਟਾ।
ਇਹ ਕਰੇਟਾ ਜੀ, ਦੋ ਹਜ਼ਾਰ ਕਰੇਟਾ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਐਸ ਐਕਸ ਆਈ, ਉਨਾਸੀ ਹਜ਼ਾਰ ਚੱਲੀ ਹੈ, ਜੈਨੂਅਨ ਏਜੰਸੀ ਰਿਕਾਰਡ ਔਰ ਫਸਟ ਓਨਰ।
ਆ ਜਾਓ ਬਾਈ, ਕਰੇਟਾ ਦਿਖਾ ਦਈਏ ਹੁਣ। ਠੀਕ ਹੈ ਜੀ। ਐਕਸੈਸ ਆ ਗਈ ਜੀ, ਇਹ ਵੀ ਓਰੀਜਨਲ ਹੀ ਆ ਗਈ ਜੀ ਜਮਾ। ਆ ਜਾ ਅਖਤਰ। ਫਸਟ ਓਨਰ।
ਹਾਂਜੀ, ਕੰਡੀਸ਼ਨ ਅੰਦਰੋਂ ਸ਼ੀਟ ਕਵਰ ਵਗੈਰਾ, ਇੰਟੀਰੀਅਰ ਵਗੈਰਾ A to Z ਹੈ, ਬਿਲਕੁਲ ਓਕੇ ਹੈ ਜੀ।
ਲੈ ਜਮਾ ਤੁਸੀਂ ਐ ਮੰਨ ਲਓ ਇੰਟੀਰੀਅਰ ਚਮਕਦਾ ਜੀ, ਜਮਾ ਤੁਸੀਂ ਐ ਮੰਨ ਲਓ ਸ਼ੋਰੂਮ ਕੰਡੀਸ਼ਨ ਦੀਆਂ ਗੱਡੀਆਂ ਨੇ।
ਮੈਂ ਹਾਂ ਜੀ, ਬਿਲਕੁਲ ਜੀ, ਬਿਲਕੁਲ ਚੈੱਕ।
ਮਾਡਲ ਭਾਵੇਂ ਕਹਿਣ ਦਾ ਆਪਾਂ ਸੋਲਾਂ ਕਹਿ ਸਕਦੇ ਆ, ਪਰ ਇਹ ਨਹੀਂ ਕਹਿ ਸਕਦੇ ਵੀ ਯਾਰ ਇਹ ਸੋਲਾਂ ਲੱਗਣੀਆਂ ਨਹੀਂ ਦੇਖਣ ਚ, ਬਹੁਤ ਸਾਫ ਸੁਥਰੀਆਂ ਗੱਡੀਆਂ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਇਹ ਆਪਾਂ ਕੀ ਰੇਟ ਰੱਖ ਦਾਂਗੇ ਜੀ ਇਹਦਾ?
ਇਹ ਦੇ ਦਾਂਗੇ ਸੱਤ ਲੱਖ ਪੈਂਤੀ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂ, ਬਾਕੀ ਜੋ ਹੋਰ ਹੈ ਜੀ, ਰੇਟ ਤੇ ਗੱਲ ਆ ਜਾਂਦੀ ਹੈ ਆਪਣੀ, ਪਹਿਲਾਂ ਵੀ ਰੇਟ ਤੇ ਸੀ।
ਹਾਂਜੀ
ਇੱਕ ਵਾਰੀ ਜਦੋਂ ਆ ਕੇ ਬੰਦਾ ਦੇਖੂਗਾ ਨਾ, ਕੰਡੀਸ਼ਨ ਦੇਖੂ ਗੱਡੀ ਦੀ, ਉਸ ਤੋਂ ਬਾਅਦ ਚ ਪਤਾ ਲੱਗਦਾ ਵੀ ਇਹ ਗੱਡੀ ਦੇ, ਆਪਾਂ ਇੱਕ ਹੋਰ ਗੱਡੀ ਦੇਖਦੇ ਹਾਂ, ਇਹ ਗੱਡੀ ਦੇ ਵਿੱਚ ਕੀ ਆਪਦੇ ਡਿਫਰੈਂਟ ਕੀ ਹੈ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ।
ਹਾਂ ਹਾਂਜੀ,
ਤੇ ਇਹ ਫਿਰ ਆ ਗਈ ਜੀ ਆਪਣੇ ਕੋਲ ਬਰੀਜਾ ਜੀ, ਹੈ ਨਾ?
ਇਹ ਬਰੀਜਾ ਦੋ ਹਜ਼ਾਰ ਅਠਾਰਾਂ ਮਾਡਲ B D I plus ਜੀ।
ਠੀਕ ਹੈ ਜੀ। ਇਹ V D I plus ਆ ਗਈ।
ਹਾਂਜੀ, B D I plus ਹੈ, ਫਸਟ ਓਨਰ ਹੈ, ਏਜੰਸੀ ਰਿਕਾਰਡ ਨਾਲ ਇੱਕ ਲੱਖ ਬਾਰਾਂ ਹਜ਼ਾਰ ਚੱਲੀ ਹੋਈ ਹੈ, ਬੰਪਰ ਟੂ ਬੰਪਰ ਓਰੀਜਨਲ ਹੈ ਜੀ, ਬੰਪਰ ਟੂ ਬੰਪਰ ਓਰੀਜਨਲ।
ਹਾਂਜੀ, ਠੀਕ ਹੈ ਜੀ। ਓਰੀਜਨਲ ਹੈ ਜੀ ਬਿਲਕੁਲ। ਟਾਇਰ ਵੀ ਦਿਖਾ ਦੇ ਪਹਿਲਾਂ ਤਾਂ ਅਖਤਰ।
ਟਾਇਰ ਵੀ ਤਕਰੀਬਨ ਨੱਬੇ ਪੈਸੇ ਵਾਂਗੂ ਟਾਇਰ ਨੇ ਜੀ ਇਹਦੇ।
ਨੱਬੇ ਪੈਸੇ ਪਏ ਹੈ ਜੀ ਤੇ ਬਹੁਤ ਵਧੀਆ ਸਾਫ ਸੁਥਰੀ।
ਹਾਂਜੀ, ਤੇ ਸ਼ੀਟ ਸ਼ੂਟ।
ਮਾੜਾ ਇਹਦੇ ਵੀ ਝਲਕ ਮਰਵਾ ਦਈਏ ਜੀ ਵਿੱਚ ਇੰਟੀਰੀਅਰ ਤੇ ਮਰਵਾ ਦਈਏ ਝਲਕ ਜੀ।
ਹਾਂਜੀ, ਇੰਟੀਰੀਅਰ ਇੰਟੀਰੀਅਰ ਦਾ ਸ਼ੀਸ਼ਾ ਜੀ, ਸ਼ੀਸ਼ੇ।
ਠੀਕ ਹੈ ਜੀ। ਹਾਂ, ਲਓ ਜੀ, ਉਹ ਵੀ ਦਿਖਾ ਲੈ ਵੀ ਅਖਤਰ, ਆ ਜਾ ਇਧਰਲੇ ਪਾਸੇ ਦੀ ਆ ਜਾ, ਆਪਾਂ ਵਿੱਚੋਂ ਦਿਖਾਵਾਂਗੇ ਤੇ ਭਰਾਵਾਂ ਦਾ ਮਨ ਖੁਸ਼ ਹੋ ਜਾਏ ਯਾਰ, ਜਿਹੜੇ ਨੇ ਚੀਜ਼ ਲੈਣੀ ਹੈ ਨਾ ਉਹਦਾ ਮਨ ਖੁਸ਼ ਹੋਵੇ ਯਾਰ ਬਈ ਬਾਕੀ ਆਪਾਂ ਚੀਜ਼ ਦੇਖੀ ਹੈ ਹਨਾ।
ਹਾਂ, ਮੈਂ ਕਿਹਾ ਜੀ, ਤੁਸੀਂ ਇੱਕ ਵਾਰੀ ਆ ਕੇ ਸ਼ੋਰੂਮ ਤੇ ਦੇਖਣਾ, ਫਿਰ ਪਤਾ ਲੱਗੂਗਾ ਚੀਜ਼ ਦਾ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਦਿਖਾ ਦੇ ਅਖਤਰ।
ਹਾਂ,
ਤੁਸੀਂ ਐ ਮੰਨ ਲਓ ਵੀ ਲਸ਼ਕੋਰਾ ਹੀ ਮਾਰਦਾ ਇਹ ਵਿੱਚੋਂ, ਇੰਟੀਰੀਅਰ ਪੂਰਾ ਘੈਂਟ, ਬਹੁਤ ਸਮਾਈ ਨਾਲ ਰੱਖੀ ਹੋਈ ਗੱਡੀ ਹੈ।
ਮੈਂ ਕਿਹਾ ਜੀ
ਤੇ ਬਾਈ ਜੀ ਆਪਾਂ ਫਿਰ
ਤਕਰੀਬਨ ਆਪਣੇ ਕੋਲ ਜਿੰਨੀਆਂ ਗੱਡੀਆਂ ਹੋਣਗੀਆਂ ਜੀ, ਤਕਰੀਬਨ ਰਿਕਾਰਡ ਨਾਲ ਹੀ ਆਪਾਂ ਲੈਂਦੇ ਆ, ਲੈਨੇ ਵੀ ਫਸਟ ਓਨਰ, ਵੱਧ ਤੋਂ ਵੱਧ ਸੈਕੰਡ ਬੜੀ, ਹਾਂ, ਨਹੀਂ ਤਾਂ ਲੈਂਦੇ ਨਹੀਂ।
ਠੀਕ ਹੈ ਜੀ, ਸੈਕਿੰਡ ਉਦੋਂ ਥੱਲੇ ਦਾ ਫਾਇਦਾ ਵੀ ਕੋਈ ਨਹੀਂ ਜੀ ਉਹ ਚੀਜ਼ ਦਾ ਜ਼ਿਆਦਾ ਹੈ ਨਾ ਜੀ।
ਹਾਂ ਹਾਂਜੀ।
ਤੇ ਇਹਨੂੰ ਫਿਰ ਆਪਾਂ ਕੀ ਰੇਟ ਪਾਵਾਂਗੇ ਜੀ? ਪੂਰਾ ਪੂਰਾ ਖਿੱਚ ਕੇ ਪਾ ਦਿਓ ਜੀ ਹੁਣ ਆਪਾਂ ਫਿਰ ਆਪਾਂ ਅਗਲੇ ਦਾ।
ਇਹ ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ, ਚਲੋ ਪੰਦਰਾਂ ਦੀ ਕਹਿੰਦੇ, ਚਲੋ ਦਸ ਦੀ ਪਾਇਓ ਜੀ, ਪੰਜ ਆਪਾਂ ਜਿਹੜਾ।
ਹਾਂਜੀ। ਨਾ, ਉਹ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਜੀ, ਅਸੀਂ ਪੰਜ ਹਜ਼ਾਰ ਤੁਹਾਡੇ ਨਾਲ ਉਹ ਛੱਡ ਕੋਈ ਛੋੜ ਆ ਤੁਹਾਡੇ ਕੋਲ, ਠੀਕ ਹੈ।
ਹਾਂਜੀ ਠੀਕ ਹੈ, ਲਓ ਜੀ। ਹਾਂਜੀ ਹਾਂ, ਪੰਜ ਹਜ਼ਾਰ ਬਾਈ ਜੀ ਹੋਰੀ ਕਹਿੰਦੇ ਵੀ ਛੋੜ ਹੈ, ਉਹ ਵੀ ਹੁਣ ਗਾਹਾਂ ਨੂੰ ਰੱਖੜੀ ਆਉਂਦੀ ਹੈ।
ਹਾਂ ਹਾਂ, ਉਹ ਤੁਹਾਡੇ ਵੱਲੋਂ। ਹਾਂ
ਜਿਹੜੇ ਭਰਾ ਮੋਟਰਸਾਈਕਲ ਤੇ ਜਾਂਦੇ ਨੇ ਨਾ, ਹੁਣ ਉਹਨਾਂ ਵਾਸਤੇ ਆਪਾਂ ਗੱਡੀਆਂ ਲੈ ਜਾਂਦੀਆਂ, ਹੁਣ ਗੱਡੀਆਂ ਤੇ ਜਾਓ, ਰੱਖੜੀ ਵਾਲਾ ਪ੍ਰੋਗਰਾਮ ਜਿਹੜਾ ਕਰਕੇ ਆਓ।
ਹਾਂ ਹਾਂ, ਉਹ ਦੇਖ ਲਓ, ਬਾਹਰ ਬਰੀਜਾ ਖੜੀ ਆ, ਉਹ ਵੀ ਦੇਖ ਲਓ, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ, ਆ ਜਾਓ ਜੀ, ਆਓ ਜੀ। ਤੁਸੀਂ ਐ ਮੰਨ ਲਓ ਵੀ ਆਪਣੇ ਕੋਲ ਗੱਡੀਆਂ ਨੇ ਤਾਂ ਅਣਗਿਣਤ ਗੱਡੀਆਂ ਨੇ, ਆਪਾਂ ਦਿਖਾ ਸਕਦੇ।
ਇਹ ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਉੱਨੀ ਮਾਡਲ ਹੈ, V D I plus ਹੈ।
ਉੱਨੀ ਮਾਡਲ ਆ ਗਈ ਜੀ। ਠੀਕ ਹੈ ਜੀ, V D I plus ਆ ਗਈ ਜੀ।
ਹਾਂਜੀ, ਇਹ ਗੱਡੀ ਮੁੰਡਾ ਆਰਮੀ ਚੋਂ ਰਿਟਾਇਰ ਹੈ।
ਠੀਕ ਹੈ ਜੀ, ਮਤਲਬ ਫੌਜੀ ਸਾਹਿਬ ਦੀ ਗੱਡੀ ਹੈ ਜੀ।
ਹਾਂ, ਉਹਦੀ ਹੈ। ਹਾਂ, ਚੁਹੱਤਰ ਹਜ਼ਾਰ ਚੱਲੀ ਹੋਈ ਹੈ, ਜੈਨੂਅਨ ਜੈਨੂਅਨ, ਰਿਕਾਰਡ ਚੈੱਕ ਕਰਵਾਓ।
ਠੀਕ ਹੈ ਜੀ। ਅਖਤਰ ਇਹ ਵੀ ਆਪਾਂ ਚੀਜ਼ ਆਪਾਂ ਵਿੱਚੋਂ ਜ਼ਰੂਰ ਦਿਖਾਵਾਂਗੇ, ਕਿਉਂ ਜਿਹੜੇ ਆਪਣੇ ਭਰਾ ਫੌਜੀ ਹੁੰਦੇ ਨੇ ਨਾ, ਤੁਹਾਨੂੰ ਪਤਾ ਸ਼ੌਂਕੀ ਹੁੰਦੇ ਨੇ ਇਹ ਚੀਜ਼ਾਂ ਦੇ, ਦੇਖ ਸਕਦੇ ਹੋ ਤੁਸੀਂ।
ਹਾਂ ਹਾਂ, ਦੇਖੋ ਜੀ, ਵਹਿ ਐਕਸਟਰਾ ਕੈਮਰਾ ਐਕਸਟਰਾ ਵਗੈਰਾ ਲੱਗਿਆ ਹੋਇਆ ਇਹਦੇ ਵਿੱਚ, ਅਲੱਗ ਤੋਂ ਲਵਾਇਆ ਹੋਇਆ ਸ਼ੌਂਕ ਤੌਰ ਤੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉੱਥੇ ਪੈਸੇ ਮਾਇਨੇ ਨਹੀਂ ਰੱਖਦੇ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨੇ ਮੰਨ ਲਿਆ ਵੀ
ਮੈਂ ਕਿਹਾ ਜੀ ਕੰਡੀਸ਼ਨ ਗੱਡੀ ਦੀ ਐ ਸਮਝੋ ਜਿਵੇਂ ਨਵੀਂ ਲੈ ਲਈ ਉਹਦੇ।
ਜਮਾ ਨਵੀਂ ਦਾ ਮੁਕਾਬਲਾ ਹੀ ਕਰਦੀ ਹੈ ਜੀ ਉਹ ਚੀਜ਼।
ਹਾਂਜੀ ਹਾਂਜੀ ਹਾਂਜੀ।
ਇਹ ਉੱਨੀ ਮਾਡਲ ਹੈ ਜੀ ਆਪਣੀ ਇਹ।
ਇਹ ਉੱਨੀ ਹੈ ਜੀ, ਉੱਨੀ V D I plus ਹੈ ਵੀ ਜੀ।
ਠੀਕ ਹੈ ਜੀ, V D I plus, ਇਹਨੂੰ ਆਪਾਂ ਕੀ ਰੇਟ ਪਾ ਦਾਂਗੇ ਜੀ?
ਇਹ ਦੇਵਾਂਗੇ ਸਵਾ ਸੱਤ ਲੱਖ ਰੁਪਏ ਦੀ।
ਸਵਾ ਸੱਤ ਲੱਖ ਦੀ।
ਹਾਂਜੀ
ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਫ਼ ਸੁਥਰੀ ਗੱਡੀ ਹੈ ਤੇ ਆਰਮੀ ਚੋਂ ਭਰਾ ਫੌਜੀ ਕੋਲੇ ਸੀ ਇਹ ਗੱਡੀ, ਤੁਸੀਂ ਦੇਖ ਸਕਦੇ ਹੋ।
ਹਾਂ,
ਜਮਾ ਤੁਹਾਨੂੰ ਪਤਾ ਵੀ ਮਾੜੀ ਚੀਜ਼ ਰੱਖਦੇ ਨਹੀਂ ਹੁੰਦੇ ਉਹ ਨਾ ਬਾਈ ਫੌਜੀ। ਆ ਜਾਓ ਜੀ, ਫਿਰ ਆਪਾਂ ਗਾਹਾਂ ਦੀ ਵੀ ਪਾ ਦਈਏ ਝਾਤ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਹਾਂ।
ਆ ਜਾ ਅਖਤਰ, ਇੱਧਰ ਦੀ ਹੋ ਜਾ ਅਖਤਰ, ਆ ਜਾਓ ਬਾਈ ਜੀ। ਆਪਣੇ ਕੋਲੇ ਗੱਡੀਆਂ ਦਾ ਤੁਸੀਂ ਐ ਮੰਨ ਲਓ ਬਾਈ ਹੋਰ ਕਹਿੰਦੇ ਵੀ ਆਪਣੇ ਕੋਲੇ ਦੂਸਰੇ ਪਾਸੇ ਖੜੀਆਂ ਨੇ, ਉਹ ਵੀ ਤੁਹਾਨੂੰ ਕਿਸੇ ਟਾਈਮ ਆਪਾਂ ਦਿਖਾਵਾਂਗੇ। ਇਹ ਦਿਖਾ ਦਿਓ ਜੀ ਆਪਾਂ, ਇਹ ਕਿਹੜੀ ਆ ਗਈ ਜੀ ਆਪਣੇ ਕੋਲੇ?
ਇਹ ਕਰੇਟਾ ਜੀ, ਪੰਦਰਾਂ ਰਜਿਸਟਰਡ ਸੋਲਾਂ ਜੀ।
ਪੰਦਰਾਂ ਰਜਿਸਟਰ ਸੋਲਾਂ।
ਹਾਂਜੀ ਹਾਂਜੀ, ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਨਿਕਲੀ ਹੋਈ ਹੈ ਤੇ ਆਰਸੀ ਇਹਦੀ ਹੈ ਜਿਹੜੀ ਪਹਿਲੇ ਮਹੀਨੇ ਦੀ ਹੈ, ਸੋਲਾਂ ਦੇ।
ਠੀਕ ਹੈ ਜੀ, ਪਹਿਲੇ ਯਾਨੀ ਕਿ ਸੋਲਾਂ ਚ ਆਰਸੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਨਿਕਲੀ ਹੈ ਪੰਦਰਾਂ ਚ ਆਰਸੀ ਦੀ ਸੋਲਾਂ ਦੀ।
ਔਰ ਹਾਂ, ਟੌਪ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਠੀਕ ਹੈ ਜੀ, ਪੁਸ਼ ਬਟਨ ਸਟਾਰਟ ਆ ਗਿਆ।
ਹਾਂਜੀ ਹਾਂ, ਇਹਦਾ ਸੀਟ ਕਵਰ ਬਿਲਕੁਲ ਨਏ ਨੇ, ਟੱਚ ਸਕਰੀਨ ਲੱਗੀ ਹੋਈ ਹੈ, A to Z।
ਇਹ ਕੀ? ਹਾਂਜੀ ਠੀਕ ਹੈ ਜੀ, ਘੈਂਟ ਹੈ ਜੀ ਕੰਮ।
ਇਹ ਇਹ ਸੈਕੰਡ ਓਨਰ ਹੈ ਜੀ, ਚੱਲੀ ਇੱਕ ਲੱਖ ਬਾਰਾਂ ਹਜ਼ਾਰ ਹੈ।
ਠੀਕ ਹੈ ਜੀ, ਇੱਕ ਲੱਖ ਬਾਰਾਂ ਹਜ਼ਾਰ। ਇਹ ਕਿੰਨੇ ਦੀ ਪਾ ਦਾਂਗੇ ਜੀ ਆਪਾਂ?
ਹਾਂਜੀ ਹਾਂਜੀ। ਇਹ ਦੇ ਦਾਂਗੇ, ਇਹ ਵੀ ਸਵਾ ਸੱਤ ਲੱਖ ਰੁਪਏ ਦੇ ਦਾਂਗੇ ਵੀ।
ਠੀਕ ਹੈ ਜੀ, ਆ ਜਾਓ ਅਖਤਰ, ਮਾੜਾ ਜਿਹਾ ਦਿਖਾ ਦੇ ਇਹਨੂੰ ਵੀ ਇੱਧਰ ਦੀ ਆ।
ਹਾਂਜੀ ਹਾਂਜੀ। ਅੰਦਰ ਸ਼ੀਟ ਸ਼ੂਟ ਕਵਰ ਦੇਖੋ ਜੀ ਬਿਲਕੁਲ। ਹਾਂ, ਇੱਧਰ ਦੀ ਚੈੱਕ ਕਰ ਲਓ।
ਹਾਂਜੀ ਅਖਤਰ ਆ ਜਾ, ਮਾੜਾ ਜਿਹਾ ਪਾ ਦੇ ਝਾਤ। ਤੇ ਜਿਹੜਾ ਇਹਨਾਂ ਚੋਂ ਇੱਧਰ ਆ ਅਖਤਰ, ਦੇਖ ਸਕਦੇ ਹੋ ਤੁਸੀਂ ਇੰਟੀਰੀਅਰ ਤਾਂ ਨਾ ਤੁਸੀਂ ਇੱਧਰ ਇੱਧਰਲੇ ਪਾਸੇ ਦੇਖੋ ਜੀ।
ਇਹਦਾ ਅਲਹਿਦਾ ਤੋਂ ਲੱਗਿਆ ਹੋਇਆ ਜੀ, ਇਹਦੇ ਜਿਵੇਂ ਲਾਈਟਾਂ ਨੇ ਨਾ, ਇਹ ਚੇਂਜ ਕੀਤੀਆਂ ਹੋਈਆਂ ਨੇ ਐਲ ਈ ਡੀ ਵਿੱਚ, ਇਹ ਬੰਪਰ ਮੋਡੀਫਾਈ ਕੀਤਾ ਹੋਇਆ ਬੰਦੇ ਨੇ ਸ਼ੌਂਕ ਤੌਰ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਸ਼ੌਂਕ ਤੌਰ ਤੇ ਜੀ, ਬਾਕੀ ਉਹ ਅਗਲੇ ਦੀ ਮਰਜ਼ੀ ਰਹੇਗੀ, ਸ਼ੌਂਕ ਤੌਰ ਤੇ ਕੋਈ ਵੀ ਚੀਜ਼ ਆ ਵਧੀਆ ਤਿਆਰ ਕਰਾ ਸਕਦਾ ਜੀ, ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਉਹ ਜਿਹੜੀ ਚੀਜ਼ ਹੈਗੀ ਉਹ ਆਪਾਂ ਦੱਸ ਕੇ ਦੇਵਾਂਗੇ ਅਗਲੇ ਨੂੰ। ਲਓ ਜੀ, ਤੇ ਇਧਰਲੇ ਪਾਸੇ ਹੁਣ ਆਪਣੀ ਗੱਡੀ ਆ ਵੀ ਆ ਗਈ ਜੀ।
ਇਹ ਸਿਆਜ ਹੈ ਜੀ,
ਖੜੀ ਖੜੀ ਆਹ ਤਾਂ ਸਾਊਂਡ।
ਹੈ ਜੀ।
ਇਹ ਕਿਹੜੀ ਗੱਡੀ ਹੈਗੀ ਜੀ?
ਸਿਆਜ ਹੈ ਜੀ।
ਸਿਆਜ।
ਹਾਂਜੀ।
ਠੀਕ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ।
ਠੀਕ ਹੈ ਜੀ।
P D I plus ਹੈ।
ਪੀਡੀਆਈ ਪਲੱਸ ਆ ਗਈ।
ਹਾਂਜੀ, ਪੀਬੀ ਨੰਬਰ ਦੀ ਹੈ।
ਠੀਕ ਹੈ ਜੀ।
ਹਾਂਜੀ।
ਮਾਨਸਾ ਦੀ ਹੋ ਗਈ ਜੀ ਆਪਣੇ, ਹਨਾ?
ਹਾਂਜੀ, ਮਾਨਸਾ ਦੀ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਐਕਸਟਰਾ ਅਲਾਏ ਲੱਗੇ ਹੋਏ ਨੇ।
ਦਿਖਾ ਦਿਓ।
ਐਕਸਟਰਾ, ਹਾਂਜੀ ਹਾਂਜੀ ਪੂਰੇ ਟੌਪ ਦੇ ਪੂਰੇ, ਹਾਂਜੀ ਹਾਂਜੀ।
ਮਤਲਬ ਸ਼ੌਂਕ ਨਾਲ ਪਵਾਏ ਨੇ ਜੀ। ਠੀਕ ਹੈ ਜੀ।
ਅੰਦਰੋਂ ਇੰਟੀਰੀਅਰ ਚੈੱਕ ਕਰੋ, ਐ ਸਭ ਸ਼ੀਸ਼ੇ ਵਰਗੀ ਕਾਰ ਆ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂ,
ਇੰਟੀਰੀਅਰ ਆਪਾਂ ਚੈੱਕ ਕਰਾ ਦਿੰਨੇ ਆ।
ਹਾਂਜੀ ਹਾਂਜੀ, ਇੰਟੀਰੀਅਰ ਚੈੱਕ ਕਰੋ।
ਦੇਖ ਸਕਦੇ ਹੋ ਤੁਸੀਂ, ਇੰਟੀਰੀਅਰ ਬਹੁਤ ਵਧੀਆ ਸਾਫ ਸੁਥਰਾ ਇੰਟੀਰੀਅਰ ਇੰਟੀਰੀਅਰ ਘੈਂਟ ਚੀਜ਼ ਆ, ਪੂਰੀ ਸਿਰਾ ਗੱਲਬਾਤ ਆ। ਦੇਖ ਸਕਦੇ ਹੋ ਅਹ ਗੱਡੀਆਂ ਤਾਂ ਤੁਸੀਂ ਵੇਖੀਆਂ ਹੋਣੀਆਂ ਬਹੁਤ, ਪਰ ਇਹ ਜਿਹੜੀਆਂ ਗੱਡੀਆਂ ਇੱਥੇ ਬਾਈ ਜੀ ਹੋਰਾਂ ਕੋਲੇ ਹੁੰਦੀਆਂ ਨਾ, ਤੁਸੀਂ ਐ ਮੰਨ ਲਓ ਵੀ ਉੱਚੇ ਮਾਡਲ ਦੀਆਂ ਗੱਡੀਆਂ ਹੁੰਦੀਆਂ ਬਾਈ ਜੀ ਹੋਰਾਂ ਕੋਲੇ, ਹੈ ਨਾ ਜੀ?
ਮੈਂ ਕਿਹਾ ਜੀ।
ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਘੱਟ ਰੇਟ ਦੀ ਗੱਡੀ ਮੰਗਾਉਣੀ ਹੈ, ਮੰਗਵਾ ਜ਼ਰੂਰ ਦੇਣਗੇ ਜੀ।
ਉਹ ਵੀ ਮਿਲ ਜੂ ਜੀ।
ਠੀਕ ਹੈ ਜੀ। ਤੇ ਇੱਕ ਬਾਈ ਜੀ ਆਪਣੇ ਕੋਲੇ ਲੋਨ ਦੀ ਫੈਸਿਲਿਟੀ ਹੈਗੀ ਜੀ?
ਉਹ ਵੀ ਹੈਗੀ, ਮਿਲੂਗੀ, ਫੈਸਿਲਿਟੀ ਹੈਗੀ ਲੋਨ।
ਠੀਕ ਹੈ ਜੀ, ਲੋਨ।
ਉਹ ਕਿ ਜੋ ਆਪਾਂ ਪੱਕਾ ਕਰਵਾਵਾਂਗੇ ਜਿਵੇਂ ਵੀ ਹੈ, ਉਹ ਆਪਾਂ ਹੈਗਾ ਆਪਣੇ ਕੋਲ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਈ ਜੀ ਹੋਰੀ ਕਹਿੰਦੇ ਸਾਡੇ ਕੋਲ ਲੋਨ ਦੀ ਸੁਵਿਧਾ ਹੈਗੀ ਹੈ, ਕਿਸੇ ਵੀ ਭਰਾ ਨੂੰ ਅਹ, ਕੋਈ ਲੋਨ ਦੀ ਜ਼ਰੂਰਤ ਹੈ, ਗੱਡੀ ਤੇ ਲੋਨ ਕਰਾਉਣਾ, ਬਾਈ ਜੀ ਹੋਰੀ ਕਰਾ ਕੇ ਦੇਣਗੇ ਬਕਾਇਦਾ।
ਹਾਂਜੀ ਹਾਂ, ਕਰਵਾ ਕੇ ਦੇਵਾਂਗੇ ਪੱਕਾ।
ਤੇ ਸਿਬਲ ਸਕੋਰ ਸਹੀ ਹੋਣੇ ਚਾਹੀਦੇ ਹੈ ਤੇ ਪੈਸੇ ਲੈ ਕੇ ਆਓ ਤੇ ਗੱਡੀ ਤੁਹਾਨੂੰ ਦੇ ਦਿਆਂਗੇ ਨਾਲ ਦੀ ਨਾਲ।
ਹਾਂ, ਉਹ ਦੇਖੋ, ਡਾਕੂ ਡਾਕੂਮੈਂਟ ਦੀ ਕਾਰਵਾਈ ਉਹਨਾਂ ਦੀ ਹੋਊਗੀ, ਲੋਨ ਆਪਾਂ।
ਠੀਕ, ਲੋਨ ਆਪਾਂ ਕਰਵਾ ਕੇ ਦੇਣਾ ਜੀ।
ਹਾਂਜੀ, ਔਰ ਉਹਨਾਂ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਲੋਨ ਦੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਸਰ ਹਾਂ, ਲੋਨ 'ਚ ਕੋਈ ਦਿੱਕਤ ਨਹੀਂ ਹੁੰਦੀ ਹੈ ਨਾ ਜੀ?
ਹਾਂ, ਕੋਈ ਦਿੱਕਤ ਨਹੀਂ, ਬਿਲਕੁਲ।
ਤੇ ਬਾਈ ਜੀ ਇੱਕ ਆਪਣਾ ਨੰਬਰ ਜ਼ਰੂਰ ਬੋਲੋ ਜੀ।
ਹਾਂਜੀ, ਨੰਬਰ ਅਠਾਨਵੇਂ ਪੰਜ ਸੌ ਬਵੰਜਾ ਜੀ, ਇਕਹੱਤਰ ਸੱਤ ਸੌ ਇਕਹੱਤਰ।
ਹਾਂਜੀ, ਇਕਹੱਤਰ ਸੱਤ ਇਕਹੱਤਰ ਜੀ,
ਹਾਂਜੀ, ਨੜਿਨਵੇਂ ਇੱਕ ਸੌ ਛਪੰਜਾ ਜ਼ੀਰੋ ਜ਼ੀਰੋ ਪੰਜ ਸੌ ਛੇ ਛੇ।
ਜ਼ੀਰੋ ਜ਼ੀਰੋ ਪੰਜ ਸੌ ਪੰਜ ਸੌ ਛੇ।
ਹਾਂਜੀ ਹਾਂਜੀ, ਬਾਕੀ ਉਹ ਬੋਰਡ ਦੇ ਉੱਪਰ ਨੰਬਰ ਲੱਗੇ ਨੇ, ਉਹਨਾਂ ਦੀ ਕਾਲ ਲਾ ਲਓ।
ਤੇ ਬਾਈ ਜੀ ਹਾਂਜੀ, ਅਕਸਰ ਬਾਕੀ ਹੁਣ ਨੰਬਰ ਦੇ ਉੱਤੇ ਤੇ ਝਾਤ ਮਰਵਾ ਦੇ ਮਾੜਾ ਜਿਹਾ ਸੁਖਮਨੀ ਮੋਟਰ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਚੀਜ਼ ਹੈ ਹਨਾ।
ਹਾਂ,
ਤੇ ਜਦੋਂ ਮਰਜ਼ੀ ਆਓ। ਬਾਈ ਜੀ ਆਪਣੀ ਲੋਕੇਸ਼ਨ ਵੀ ਦੱਸ ਦਿਓ ਆਪਣਾ।
ਲੋਕੇਸ਼ਨ ਤਨਕੋਨੀ ਤੋਂ ਜਦੋਂ ਆਪਾਂ ਬਰਨਾਲਾ ਕੈਂਚੀ ਨੂੰ ਆਉਂਦੇ ਜੀ, ਨਿਸ਼ਾਨ ਹਸਪੀਟਲ ਹੈ, ਨਿਸ਼ਾਨ ਹਸਪੀਟਲ ਹੈ ਜਾਂ ਰੈਡ ਟੈਪਾਂ ਦਾ ਸ਼ੋਰੂਮ ਹੈ, ਤੇ ਠੂਠਿਆਂ ਰੋਡ ਜਾਂਦਾ ਹੈ।
ਹਾਂਜੀ, ਨਿਸ਼ਾਨ ਹਸਪੀਟਲ। ਹਾਂਜੀ ਹਾਂਜੀ ਹਾਂਜੀ,
ਇਹ ਤੋਂ ਤਕਰੀਬਨ ਪੰਜ ਸੌ ਮੀਟਰ ਅੱਗੇ ਜਾ ਕੇ ਆਪਣਾ ਸੁਖਮਣੀ ਹੋਟਲ ਹੈ। ਹਾਂਜੀ ਹਾਂਜੀ,
ਸੁਖਮਨੀ ਮੋਟਰ ਚ। ਹਾਂਜੀ ਹਾਂ, ਬਹੁਤ ਵੱਡਾ ਮੰਨ ਲਓ ਉੱਥੇ ਹੁਣ ਆਪਾਂ ਜਿਹੜਾ ਸ਼ੋਰੂਮ ਆ ਉੱਥੇ ਕਰਤਾ ਜੀ ਓਪਨ, ਹਨਾ ਜੀ?
ਬਿਲਕੁਲ ਬਿਲਕੁਲ ਜੀ।
ਹਾਂਜੀ, ਲਓ ਜੀ,
ਗਰੰਟੀ, ਕੋਈ ਡਾਕੂਮੈਂਟ ਦੀ ਜ਼ਿੰਮੇਵਾਰੀ ਆਪਣੀ ਹੋਊਗੀ।
ਠੀਕ ਹੈ ਜੀ।
ਜਿੱਦ ਅੱਜ ਦੀ ਡੇਟ ਤੋਂ ਜਿੱਦਣ ਪਰਚੇਜ ਕਰੂਗਾ, ਉਦੋਂ ਪਹਿਲਾਂ ਤੋਂ ਕੋਈ ਵੀ ਨਫਾ ਨੁਕਸਾਨ ਦੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਮਤਲਬ ਸਾਰਾ ਰਿਕਾਰਡ ਚੈੱਕ ਕਰ ਸਕਦੇ ਆ। ਲਓ ਜੀ, ਬਾਈ ਜੀ ਕਹਿੰਦੇ ਵੀ ਕਾਗਜ਼ੀ ਕਾਰਵਾਈ ਦੀ ਜ਼ਿੰਮੇਵਾਰੀ ਸਾਡੀ ਹੈ।
ਆਉਣ ਵਾਲੇ, ਹਾਂ, ਆਪਣੀ ਅੱਜ ਜਿੱਦਣ ਤੋਂ ਪਰਚੇਜ ਕਰ ਲਿਓ, ਉਦੋਂ ਪਹਿਲਾਂ ਤਾਂ ਕੋਈ ਵੀ ਨਫਾ ਨੁਕਸਾਨ ਦਾ ਜ਼ਿੰਮੇਵਾਰ ਆਪਾਂ ਹੋਵਾਂਗੇ।
ਠੀਕ ਹੈ ਜੀ।
ਹਾਂ, ਜਦੋਂ ਵੀ ਕੋਈ ਦਿੱਕਤ ਨਹੀਂ ਇਸ ਚੀਜ਼ ਦੀ।
ਲਓ ਜੀ, ਹਾਂਜੀ ਹਾਂਜੀ, ਬਹੁਤ ਬਾਈ ਜੀ ਹੋਰਾਂ ਦਾ ਬਹੁਤ ਹੀ ਸਾਫ ਸੁਥਰਾ ਕੰਮ ਹੁੰਦਾ, ਉਹਦੇ ਤੇ ਕੋਈ ਜ਼ਿਆਦਾ ਬਾਹਲਾ ਮਾਰਜਨ ਨਹੀਂ ਹੁੰਦਾ। ਬਾਈ ਜੀ ਹੋਰੀ ਨਾ ਥੋੜੇ ਜਿਹੇ ਮਾਰਜਨ ਤੇ ਹੀ ਗੱਡੀ ਸੇਲ ਕਰਦੇ ਨੇ। ਤੇ ਪਹੁੰਚੋ ਜਰੂਰ ਸੁਖਮਨੀ ਮੋਟਰਜ਼। ਧੰਨਵਾਦ। ਤੇ ਇੱਕ ਗੱਲ ਹੋਰ ਸਾਂਝੀ ਕਰਨੀ ਜੀ, ਬਾਈ ਜੀ ਹੋਰਾਂ ਦਾ ਬਣਿਆ ਹੋਇਆ ਪੇਜ ਹੈ ਸੁਖਮਨੀ ਮੋਟਰਜ਼ ਮਾਨਸਾ ਦੇ ਨਾਂ ਤੇ ਪੇਜ ਹੈ ਫੇਸਬੁੱਕ ਤੇ, ਤੇ ਬਾਕੀ ਇੰਸਟਾਗ੍ਰਾਮ ਤੇ, ਹਨਾ? ਤੇ ਬਾਈ ਜੀ ਹੋਰਾਂ ਨੂੰ ਜਰੂਰ ਫੋਲੋ ਕਰਿਓ।